ਹਾਂਜੀ, ਤੇ ਇਹ ਕਾਕਾ ਸਾਡਾ, ਇਹਦੇ ਸੱਟ ਲੱਗ ਗਈ ਸੀ ਬਹੁਤ ਜ਼ਿਆਦਾ, ਬੈੱਡ ਤੋਂ ਡਿੱਗ ਗਈ ਹੈ ਤੇ ਰਾਤ ਤਾਂ ਤੁਹਾਨੂੰ ਪਤਾ ਬਹੁਤ ਕਰਦੀ ਹੈ ਤੇ ਸੱਟ ਵਾਹਵਾ ਲੱਗ ਗਈ, ਇੰਨਾ ਜ਼ਿਆਦਾ ਇੰਨਾ ਵੱਡਾ ਕੱਟ ਲੱਗ ਗਿਆ ਪਿੱਛੇ।
ਤੇ ਅੱਜ ਮੈਂ ਰੀਲਾਂ ਵੇਖਦੀ ਪਈ ਸੀ, ਓਏ ਹੋਏ ਇੰਨਾ ਬੁਰਾ ਹਾਲ ਹੈ ਨਾ ਕਿਤੇ ਕਿਤੇ ਤੇ ਕਿਤੇ ਛੱਤਾਂ ਡਿੱਗਦੀਆਂ ਪਈਆਂ, ਅੰਦਰ ਡਿੱਗਦੇ ਪਏ ਨੇ, ਲੋਕਾਂ ਦੇ ਘਰ ਡਿੱਗਦੇ ਪਏ ਨੇ, ਵਿੱਚ ਦੱਬੇ ਗਏ ਨੇ, ਮੱਝਾਂ ਦਾ ਵੀ ਬੁਰਾ ਹਾਲ ਹੈ। ਓਏ ਹੋਏ। ਆਈ ਜਾਣ ਦੇ, ਕੋਈ ਗੱਲ ਨਹੀਂ, ਜਿਵੇਂ ਕੱਲ ਸੁੱਕ ਗਏ ਨੇ ਉਵੇਂ ਅੱਜ ਸੁੱਕ ਜਾਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਅੱਜ ਮੌਸਮ ਬਹੁਤ ਘੈਂਟ, ਅੱਜ ਵੀ ਲਗਾਤਾਰ ਹਫਤਾ ਹੋ ਗਿਆ, ਚੌਥਾ ਪੰਜਵਾਂ ਦਿਨ ਹੈ ਤੇ ਅੱਜ ਮੌਸਮ ਅੱਜ ਵੀ ਬਹੁਤ ਜ਼ਿਆਦਾ ਸ਼ਾਨਦਾਰ ਬਣਿਆ ਹੋਇਆ, ਠੰਡਾ ਠੰਡਾ ਮਜ਼ੇਦਾਰ। ਪਰ ਪਿੰਡਾਂ ਦੇ ਵਿੱਚ ਆਫਤਾਂ ਆਈਆਂ ਹੋਈਆਂ ਨੇ ਕਈ ਥਾਵਾਂ ਤੇ, ਪਾਣੀ ਨੇ ਬੁਰਾ ਹਾਲ ਕੀਤਾ ਵਾ, ਬੰਨ ਬੁੰਨ ਤੋੜੇ ਹੋਏ ਨੇ, ਹੈਨਾ। ਤੇ ਪਰ ਆਪਣੇ ਲਈ ਮੌਸਮ ਸੁਹਾਨਾ ਭਾਈ। ਤੇ ਇੱਧਰ ਵਾਹਿਗੁਰੂ ਕਿਰਪਾ ਹੀ ਕਰੇ ਬਈ ਮੌਸਮ ਤਾਂ ਏਦਾਂ ਹੀ ਰਵੇ, ਪਰ ਪਾਣੀ ਨਾ ਜ਼ਿਆਦਾ ਹੈ ਨਾ ਆਵੇ, ਹੈ ਨਾ,
ਸਹੀ ਗੱਲ ਯਾਰ, ਫੇਰ ਬਣ ਗਈ ਹੈ।
ਨੁਕਸਾਨ ਨਾ ਹੋਵੇ ਬਸ, ਬਾਕੀ ਤਾਂ ਚਲੋ ਖੈਰ ਸੁੱਖ ਹੈ, ਨੁਕਸਾਨ ਨਹੀਂ ਹੋਣਾ ਚਾਹੀਦਾ। ਤੇ ਇੱਧਰ ਚੁੰਨੂ ਬਾਦਸ਼ਾਹ ਸਾਡੇ ਸਵੇਰੇ ਸਵੇਰੇ ਕੈਮਰਾਮੈਨ ਸਾਹਿਬ ਸਾਡੇ ਪਧਾਰ ਚੁੱਕੇ ਨੇ ਤੇ ਉਧਰ ਵਲੋਗਰ ਸਾਹਿਬ ਕੱਪੜੇ ਕੁਪੜੇ ਧੋ ਰਹੇ ਨੇ, ਅੱਜ ਮਸ਼ੀਨ ਲਾਈ ਹੋਈ ਹੈ ਉੱਥੇ ਹੈਂ।
ਹੂੰ
ਹੋਰ ਠੀਕ ਠਾਕ ਜੀ? ਮੈਂ ਕਿਹਾ ਆਪਾਂ ਵਲੋਗ ਬਣਾ ਲਈਏ।
ਵਧੀਆ। ਅੱਛਾ,
ਤੇ ਹੁਣ ਮੈਂ ਤਾਂ ਫਿਰ ਕੰਮ ਤੇ ਜਾ ਰਿਹਾ ਤੇ ਤਾਂ ਕਰਕੇ ਬਾਕੀ ਹੁਣ ਚੁੰਨੂ ਸਾਡਾ ਕਮਾਂਡ ਸੰਭਾਲੇਗਾ, ਉੱਧਰ ਦੇ ਸ਼ਰਮਾ ਗਿਆ ਕੈਮਰਾਮੈਨ।
ਸ਼ਰਮਾ ਗਈ ਕਾ।
ਵਿੱਚ ਆਪਣਾ ਵੀ ਬਣਾ ਲਿਆ ਕਰ ਮਾੜਾ ਮੋਟਾ ਵਲੋਗ। ਇੱਧਰ ਮਨ ਵੀ ਇੱਧਰ ਨਾ ਖੜਿਆ ਕਰ ਯਾਰ। ਹੈਂ ਕਾਕੇ, ਤੂੰ ਆਪਣਾ ਵੀ ਬਣਾ ਲਿਆ ਕਰ ਮਾੜਾ ਮੋਟਾ, ਨਹੀਂ ਚੰਗਾ ਲੱਗਦਾ। ਤੇ ਮੌਸਮ ਯਾਰ ਵਾਕਈ ਸ਼ਾਨਦਾਰ ਹੈ, ਬਸ ਏਦਾਂ ਹੀ ਰਵੇ, ਮੀਂਹ ਨਾ ਆਵੇ ਤਾਂ ਧੁੱਪ ਵੀ ਨਾ ਆਵੇ, ਗਰਮੀ ਗਰਮੀ ਧੁੱਪ ਨਾ ਆਵੇ, ਸਰਦੀਆਂ 'ਚ ਪੂਰਾ ਧੁੱਪ ਰਵੇ ਚੌਵੀ ਘੰਟੇ।
ਸਹੀ ਗੱਲ ਹੈ।
ਤੇ ਬਾਕੀ ਤਾਂ ਪੌਦਿਆਂ ਦੇ ਇੱਕ ਵਾਰੀ ਦਰਸ਼ਨ ਕਰਾ ਦਈਏ ਆਪਾਂ ਮਾੜੇ ਜਿਹੇ, ਹਨਾ, ਕਿਉਂਕਿ ਹੁਣ ਬਰਸਾਤਾਂ ਨੇ ਪਾਣੀ ਦੇਣ ਦੀ ਲੋੜ ਨਹੀਂ ਪੈਂਦੀ ਇੰਨੀ, ਤੇ ਇਸ ਕਰਕੇ ਪੌਦਿਆਂ ਦੇ ਨਜ਼ਾਰੇ ਨੇ ਫੁੱਲ। ਮਿਰਚਾਂ ਤੁਹਾਨੂੰ ਮੈਂ ਦਿਖਾਈਆਂ ਸੀ ਉਦੋਂ, ਮੈਂ ਤੋੜ ਲਈਆਂ ਸੀ ਚਾਰ, ਤੇ ਹੁਣ ਤਾਂ ਕੋਈ ਹਾਂ ਆ ਗਈਆਂ, ਹੋਰ ਆ ਗਈਆਂ ਬਾਈ, ਇੱਕ ਦੋ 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 ਆਈਆਂ, ਦੋ
ਐ ਤੰਦੂਰ ਕਿੰਨਾ ਤੰਦੂਰ ਖਾਧਾ ਯਾਰ ਮੈਂ,
ਦੋ ਆ ਗਈਆਂ ਮਿਰਚਾਂ।
ਹਨਾ।
ਹਾਂ, ਹੁਣ ਤਾਂ ਨਹੀਂ ਦਿਲ ਕਰਦਾ।
ਨਹੀਂ, ਹੁਣ ਨੀ ਮਨ ਕਰਦਾ ਖਾਣ ਨੂੰ।
ਆ ਵੀ ਮਿਰਚਾਂ ਹੀ ਨੇ, ਕੀ ਹੈ ਯਾਰ ਇਹ?
ਪਤਾ ਨੀ।
ਇਹ ਕਿਸੇ ਹੋਰ ਚੀਜ਼ ਦਾ ਬੂਟਾ ਹੈ, ਹਨਾ?
ਇਹਦਾ ਬਰਥਡੇ ਹੈ ਚੁੰਨੂ ਦਾ ਬਈ, ਗਿਫਟ ਮੰਗ ਰਿਹਾ।
ਹੈਂ, ਹੈਪੀ ਬਰਥਡੇ ਯਾਰ ਇਨ ਐਡਵਾਂਸ,
ਅੱਜ ਨਹੀਂ ਹੈਗਾ।
ਇਨ ਐਡਵਾਂਸ ਕਹਿ ਰਿਹਾ।
ਤਿੰਨ ਦਿਨ
ਤੇ ਬਾਕੀ ਆਹ ਤਾਂ ਚੰਗੀ ਹਰਿਆਲੀ ਫੜੀ ਹੋਈ ਆ ਇਹਨੇ ਵੀ ਹੁਣ। ਆ ਵੀ ਵੱਧ ਗਿਆ, ਆ ਵੀ ਵਧ ਗਿਆ, ਆ ਵੀ ਵਧ ਗਿਆ। ਤੇ ਇੱਧਰ ਇੱਕੋ ਇੱਕ ਸਵਾ ਲੱਖ ਖਿੜਿਆ ਪਿਆ। ਧੁੱਪ ਆਏਗੀ ਤਾਂ ਹੀ ਖਿੜਨਗੇ ਇਹ। ਯਾਰ ਐਂ ਲੱਗਦਾ ਨੰਨੂ ਰੋ ਰਹੀ, ਪਤਾ ਨੀ ਕਿਹੜਾ ਬੱਚਾ ਰੋ ਰਿਹਾ ਗਲੀ ਦੇ ਵਿੱਚ ਗੁਆਂਢੀਆਂ ਦਾ, ਹੈਨਾ? ਪਤਾ ਨੀ ਨੀਚੇ ਕਾਕਾ ਰੋ ਰਿਹਾ ਛੋਟਾ। ਕੁੱਲ ਮਿਲਾ ਕੇ ਬਹੁਤ ਵਧੀਆ ਲੱਗ ਰਿਹਾ। ਹਵਾ ਬੰਦ ਹੈ, ਮੈਨੂੰ ਲੱਗਦਾ ਫਿਰ ਮੀਂਹ ਆਏਗਾ, ਪੱਕਾ ਆਏਗਾ। ਉੱਪਰ ਤੁਸੀਂ ਦੇਖ ਲਓ, ਉੱਪਰ ਦੇਖ ਲਓ ਭਾਈ, ਇਹ ਦੱਸੋ ਵੀ ਮੀਂਹ ਬ- ਆਉਂਦਾ ਕਿ ਨਹੀਂ ਆਉਂਦਾ। ਦੇਖ ਲਓ ਚਾਰੇ ਪਾਸੇ, ਦੇਖ ਲਓ ਬਾਈ ਸਾਰੇ ਪਾਸੇ। ਮੈਂ ਕਹਿੰਦਾ ਫੁੱਲ ਮੀਂਹ ਆ, ਫੁੱਲ ਕਰੇਗਾ, ਪਟਾਕਾ ਪਾਏਗਾ ਮਨਪ੍ਰੀਤ ਇਹ ਮੀਂਹ।
ਹਨਾ।
ਹੂੰ, ਬਹੁਤ ਖਤਰਨਾਕ ਮੀਂਹ ਹੈ।
ਸਵੇਰੇ ਉੱਠਦੇ ਹੀ ਇੰਨੀਆਂ ਅਜੀਬ ਅਜੀਬ ਖਬਰਾਂ ਸੁਣਨ ਨੂੰ ਮਿਲ ਜਾਂਦੀਆਂ ਹਨਾ, ਕਿਤੇ ਛੱਤ ਗਿਰ ਗਈ।
ਹੋਰ ਯਾਰ, ਇੱਕ ਸਕੂਲ ਦੀ ਛੱਤ ਗਿਰ ਗਈ, ਬੱਚੇ ਮਰ ਗਏ ਵਿਚਾਰੇ ਯਾਰ। ਮਾਂ ਬਾਪ ਵਿਚਾਰੇ ਬੱਚਿਆਂ ਨੂੰ ਚੱਕਦੇ ਪਏ। ਇੰਨਾ ਯਾਰ ਬੇਕਾਰ ਲੱਗਦਾ ਨਾ, ਪਤਾ ਨਹੀਂ ਕਿਉਂ ਰੱਬ ਕਈ ਵਾਰੀ ਕਹਿਰ ਕਰਦਾ ਇੰਨਾ, ਹੈਨਾ?
ਸਹੀ ਗੱਲ ਹੈ।
ਬਹੁਤ ਜ਼ਿਆਦਾ ਯਾਰ। ਹੋਰ ਕਈ ਥਾਵਾਂ ਤੇ ਲੋਕ ਰੁੜ ਗਏ ਨੇ, ਬਹੁਤ ਬੁਰਾ ਹਾਲ ਹੋਇਆ ਪਿਆ।
ਕਈਆਂ ਦੀਆਂ ਫਸਲਾਂ ਰੁੜ ਗਈਆਂ ਨੇ।
ਫਸਲਾਂ, ਮੱਝਾਂ ਮਰ ਗਈਆਂ ਇੰਨੀਆਂ, ਬੁਰਾ ਹਾਲ ਹੋ ਗਿਆ ਯਾਰ। ਇਹ ਬਸ ਉਦੋਂ ਤੱਕ ਮੀਂਹ ਸਹੀ ਲੱਗਦਾ ਜਦੋਂ ਤੱਕ ਨੋਰਮਲ ਜਿਹਾ ਪੈਂਦਾ, ਇਹਨਾਂ ਦਿਨਾਂ 'ਚ ਤੇ ਬਹੁਤ ਬੁਰਾ ਹਾਲ ਹੋ ਜਾਂਦਾ ਹੈ ਨਾ। ਚਲੋ ਮੈਂ ਜਾ ਰਿਹਾ ਫਿਰ, ਬਾਏ ਬਾਏ, ਫਿਰ ਕੰਟੀਨਿਊ ਕਰੋ ਤੁਸੀਂ, ਠੀਕ ਹੈ।
ਠੀਕ ਹੈ ਜੀ, ਬਾਏ। ਠੀਕ। ਹਾਂਜੀ, ਤੇ ਹੁਣ ਕੱਪੜੇ ਵਗੈਰਾ ਧੋ ਕੇ ਮੈਂ ਆ ਗਈ ਸੀ ਨੀਚੇ ਤੇ ਮੀਂਹ ਪੈਣ ਲੱਗ ਗਿਆ ਸੀ ਤੇ ਕੱਪੜੇ ਸਾਰੇ ਅਸੀਂ ਅੰਦਰਾਂ ਦੇ ਵਿੱਚ ਪਾਏ ਨੇ ਤੇ ਕੰਮ ਕੁਮ ਕੀਤਾ, ਹੁਣ ਸਾਰਾ ਨਿਬੇੜ ਲਿਆ। ਤੇ ਕਾਕਾ ਸੁੱਤਾ ਪਿਆ, ਮੰਮੀ ਟੀਵੀ ਵੇਖਦੇ ਪਏ ਨੇ, ਅਸੀਂ ਹੁਣ ਚਾਹ ਪੀਂਦੇ ਪਏ ਨਾਲ ਨਾਲ। ਤੇ ਅੱਜ ਮੈਂ ਰੀਲਾਂ ਵੇਖਦੀ ਪਈ ਸੀ, ਓਏ ਹੋਏ ਇੰਨਾ ਬੁਰਾ ਹਾਲ ਹੈ ਨਾ ਕਿਤੇ ਕਿਤੇ ਤੇ, ਕਿਤੇ ਛੱਤਾਂ ਡਿੱਗਦੀਆਂ ਪਈਆਂ, ਅੰਦਰ ਡਿੱਗਦੇ ਪਏ ਨੇ, ਲੋਕਾਂ ਦੇ ਘਰ ਡਿੱਗਦੇ ਪਏ ਨੇ, ਵਿੱਚ ਦੱਬੇ ਗਏ ਨੇ, ਮੱਝਾਂ ਦਾ ਵੀ ਬੁਰਾ ਹਾਲ ਹੈ, ਓਏ ਹੋਏ ਹੋਏ। ਬੜ ਬਹੁਤ ਜ਼ਿਆਦਾ ਬੁਰਾ ਹਾਲ ਹੈ ਵੇਖਿਆ ਵੀਡੀਓਜ਼ ਦੇ ਵਿੱਚ ਤੇ। ਚੱਲ ਸੁੱਖ ਰੱਖੇ ਰੱਬ। ਸਤਲੁਜ ਦਰਿਆ ਵੀ ਭਰਿਆ ਹੋਇਆ ਹੈ ਮੰਮੀ, ਸਤਲੁਜ ਦਰਿਆ ਪੂਰਾ ਭਰਿਆ ਹੋਇਆ ਹੈ।
ਬੜਾ ਐਵੇਂ ਹੁਣ ਦੱਸਦੇ ਤੇ ਪਏ ਨੇ ਖ਼ਬਰਾਂ ਚ।
ਪਿਛਲੀ ਵਾਰੀ ਇਹਨਾਂ ਦਿਨਾਂ 'ਚ ਮੈਂ ਰਹਿਣ ਗਈ ਸੀ ਤੇ ਤੁਸੀਂ ਮੈਨੂੰ ਲੈਣ ਗਏ ਸੀ ਤੇ ਉਦੋਂ ਆਂਦੇ ਹੋਏ ਅਸੀਂ ਨਾ ਵੇਖ ਕੇ ਆਏ ਸੀ ਸਤਲੁਜ ਦਰਿਆ। ਅਜੇ ਨੰਨੂ ਨਹੀਂ ਸੀ ਹੈਗੀ ਉਦੋਂ, ਬਹੁਤ ਪਹਿਲਾਂ ਦੀ ਗੱਲ ਏ। ਤੇ ਉਦੋਂ ਵੀ ਸਤਲੁਜ ਦਰਿਆ ਪੂਰਾ ਭਰਿਆ ਹੋਇਆ ਸੀ ਤੇ ਅਸੀਂ ਵੇਖ ਕੇ ਆਏ ਸੀ। ਤੇ ਹੁਣ ਵੇਖਦੇ ਹਾਂ ਸ਼ਾਮ ਨੂੰ ਫਿਰ ਸਬਜ਼ੀ ਸੁਬਜ਼ੀ ਦਾ ਕਰਨਾ ਹੈ। ਠੀਕ ਹੈ, ਕੱਪੜੇ ਦੇ ਆ ਪਾਏ ਹੋਏ ਨੇ, ਕੁਛ ਇੱਧਰ ਪਾਏ ਨੇ ਅੰਦਰਾਂ ਦੇ ਵਿੱਚ। ਮੀਂਹ ਆ ਗਿਆ ਸੀ ਫੇਰ।
ਕੀ ਕਰਦੀ ਪਈ ਹੈ? ਆ ਦੇਖੋ, ਮੁੰਡੇ ਨੂੰ ਉਠਾਤਾ ਇਹਨੇ।
ਨੰਨੂ।
ਬੋਲ ਲੋ ਕੁਛ।
ਤੇ ਹੁਣ ਮੈਂ ਥੋੜਾ ਜਿਹਾ ਫ੍ਰੀ ਸੀ, ਤਾਂ ਕਰਕੇ ਮੈਂ ਸੋਚਿਆ ਵੀ ਚੱਲ ਥੋੜਾ ਜਿਹਾ ਪੜ੍ਹ ਲਾਂ, ਪਰ ਇਹ ਜਵਾਕ ਪੜ੍ਹਨੇ ਕਿੱਥੇ ਦਿੰਦੇ ਨੇ? ਇਹਨੇ ਆ ਕੇ ਉਹਨੂੰ ਉਠਾਤਾ ਹੈ।
ਆ ਦੇਖੋ। ਹਮ। ਚਲੋ ਤੁਸੀਂ ਪੜੋ, ਮੈਂ ਚੁੱਪ ਕਰਾ ਦੂੰਗਾ ਤੁਹਾਨੂੰ ਬਾਅਦ ਚ।
ਲੈ, ਬਾਅਦ ਚ ਕਹਿੰਦਾ ਮੈਂ ਚੁੱਪ ਕਰਾ ਦੂੰਗਾ। ਆ ਜਾ, ਆ ਜਾ, ਆਜੋ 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 ਆਜੋ।
ਲੈ, ਤੇਰਾ ਵਲੌਗ ਚ welcome ਹੋ ਗਿਆ। ਜਦੋਂ ਮੇਰੀ ਗੋਦੀ ਚ ਆਰਾਮ ਨਾਲ ਸੁੱਤਾ ਸੀ।
ਹੈਂ, ਤੇ ਚੁੰਨੂ ਮੈਂ ਜੇ ਕੰਮ ਲੱਗੀ ਹੋਵਾਂ ਨਾ, ਚੁੰਨੂ ਗੋਦੀ 'ਚ ਲੈ ਕੇ ਨਾ ਐਨ ਸਵਾ ਦਿੰਦਾ ਉਹਨੂੰ।
ਤੈਨੂੰ ਆ ਲਾ ਕੇ ਵੇਖੀ ਕਿਵੇਂ ਦੇ ਵਾਲ ਹੋ ਜਾਣਗੇ।
ਹਾਂ ਹਾਂ, ਲਾ ਕੇ ਦਿਖਾ।
ਰੁਕ ਜਾ, ਰੁਕ ਜਾ, ਵੇਖੀ ਇਹਦਾ ਜਾਦੂ ਜਾਦੂ ਮੰਤਰ ਆਦੂ ਮੰਤਰ।
ਆਏ।
ਇੱਧਰ ਦੇਖੋ, ਇਹਦੇ ਕਲਿੱਪ ਲਾਤਾ ਸੀ ਇਹਨੇ ਚੁੰਨੂ ਦੇ। ਓ ਬਾਈ, ਇਹ ਫੜੋ, ਹੁਣ ਮੈਂ ਇਹਨੂੰ ਸਾਂਭ ਲਾਂ ਘਰ ਦੇ ਬੰਦ। ਕਾਕਾ ਸਾਂਭੀ ਹੁਣ ਆਪਾਂ ਕਾਕਾ ਵਲੋਗ ਬਾਅਦ ਚ ਪਾਵਾਂਗੇ।
ਕਰਦਾ।
ਤੇ ਇਹ ਨੰਨੂ ਨੇ ਨਾ ਇਹਦੀ ਸ਼ੀਸ਼ੀ ਇਹਦੀ ਆਜ ਦੀ ਤੋੜਤੀ ਹੈ, ਇਹ ਵੇਖੋ।
ਆ ਜਾ ਥੱਲੇ।
ਤੇ ਹੁਣ ਇੰਨਾ ਮੁਸ਼ਕਿਲ ਇਹਨੂੰ ਮੈਂ ਨਵਾਇਆ, ਕੱਪੜੇ ਚੇਂਜ ਕਰਵਾਏ ਨੇ ਇਹਦੇ, ਤੇ ਹੁਣ ਟੀ-ਸ਼ਰਟ ਪੁੱਠੀ ਪਾਈ ਫਿਰਦੀ, ਕਹਿੰਦੀ ਮੈਂ ਸਿੱਧੀ ਨਹੀਂ ਕਰਨੀ। ਫਿਰ ਕਹਿੰਦੀ ਸਿਰ ਨਹੀਂ ਮੈਂ ਤੇਰੇ ਤੋਂ ਕਰਵਾਣਾ।
ਤੁਹਾਨੂੰ ਕੀ ਕੀ ਕਹਿ ਰਹੀ ਸੀ?
ਇੰਨਾ ਇਹਨੇ ਦੁਖੀ ਕੀਤਾ, ਇੰਨਾ ਬੋਲਦੀ ਅੱਗੇ ਬਹੁਤ ਜ਼ਿਆਦਾ।
ਤੁਹਾਨੂੰ ਕੀ ਕਹਿ ਰਹੀ ਸੀ?
इधर ना खाना था, मैं तेरे को थप्पड़ मारता।
ਹੋਰ।
मुझे पता ही आपको मारना ही है।
ਹੁਣ ਇਹ ਇਹ ਹੁਣ ਉਹ ਦੁੱਧ ਕਾਹਦੇ ਚ ਪੀਏਗਾ?
ਤੁਹਾਡਾ ਵੀ ਹੈਗਾ।
ਗੁਲਾਬ।
ਲਾ ਲਓ।
ਉਹ ਤੇ ਹੈ ਹੀ ਨਹੀਂ ਤੂੰ।
ਨਹੀਂ, ਤੁਸੀਂ ਹੋ ਅ- ਆਪਣੇ ਲਈ ਥੋੜੀ ਤੁਹਾਡੇ ਲਈ ਵਰਡ ਬੋਲਿਆ।
ਤੈਨੂੰ ਤੇ ਵਰਡ ਮੈਂ ਦੱਸ ਦਿੰਨੀ ਆ, ਜਦੋਂ ਤੈਨੂੰ ਪਈ ਨਾ ਮਾਰ ਚੱਪਲਾਂ ਦੀ, ਫੇਰ ਪਤਾ ਲੱਗਣਾ ਤੈਨੂੰ।
ਚੱਪਲਾਂ ਦਾ ਹ- ਮਾਰ ਮਾਲਾ ਵਿੱਚ ਨਾ
ਨੰਬਰ ਛਪ ਜਾਣਾ ਤੇਰੇ।
ਅਗਰ ਚੱਪਲਾਂ ਤੇ ਹੈ ਮੰਮਾ, ਅਗਰ ਚੱਪਲਾਂ ਮਾਰਨੀਆਂ ਨੇ ਤਾਂ ਚੱਪਲਾਂ ਦਾ ਹਾਰ ਵੀ ਬਣਾ ਕੇ ਪਾ ਦਿਓ।
ਚੱਲ ਕਰ ਦੇ ਬੰਦ। ਉਹ ਤੇ ਪੈਣਾ ਹੀ ਤੇਰੇ ਹੁਣ।
ਪਾਪਾ ਨੂੰ ਆਂਦੇ ਤੇਰੇ।
ਚਲ।
ਪਾਪਾ, ਮੈਂ ਜਾਣ ਕੇ ਨਹੀਂ ਕੀਤਾ।
ਜਾਣ ਕੇ ਕੀਤਾ ਇਹਨੇ।
ਮੰਮਾ ਨੇ ਹੀ ਤੋੜਿਆ।
ਹਾਂ।
ਕਿੰਨਾ ਆ ਝੂਠ ਬੋਲ ਰਹੀ ਹੈ। ਤੂੰ ਚੁੱਪ ਕਰ। ਮੰਮਾ, ਮੰਮਾ, ਇਹ ਮੰਮਾ, ਮੰਮਾ,
सीधा बाल बनाएगा।
ਤੂੰ ਚੁੱਪ ਕਰ। ਤੂੰ ਵੀ ਚੁੱਪ ਹੋਣਾ ਕੇ ਚੱਲੀ ਹੋਈ ਪਈ ਆ ਹੱਸ ਹੱਸ ਕੇ, ਤੇ ਤੂੰ ਵੀ ਇਹਦੇ ਨਾਲ ਹੀ ਡਰਿਆ ਲੈ। ਵੈਸੇ ਮੰਮਾ ਲੈ ਲੈਣੀ।
ਇਹ ਕੱਲੀ ਸੁੱਗੜ ਏ, ਸਾਰੇ ਚੱਲੇ ਨੇ।
ਸੁੱਗ।
ਹੈ ਤੇ ਇਹਦੀ ਦਾਦੀ। ਬੰਦ ਕਰ।
ਏ ਬਨਾਨਾ ਮਾਰ।
ਆ ਵੇਖਿਓ, ਇੱਧਰ ਵੇਖਿਓ, ਇਹ ਛੋਟਾ ਬੱਚਾ ਇੱਕ ਜਿਹੜਾ ਕਿ ਛੇ ਸਾਲ ਦਾ ਹੈ, ਤੇ ਇੱਧਰ ਵੇਖ ਲਓ, ਇੱਧਰ ਵੇਖੋ, ਰੀਸਾਂ ਹੋ ਰਹੀਆਂ ਨੇ। ਲੈ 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 ਵੇਖਿਓ,
ਇਹਦੀ ਵੀ ਮੈਨੂੰ ਵੀ ਪਿਆ ਹੁਣ ਨਾਲ ਵੇਖ, ਮੇਰੀਆਂ ਲੱਤਾਂ ਤੇ ਪਈ, ਲੱਤਾਂ ਮੇਰੀਆਂ ਪੀੜ ਹੋਣ ਡਈ।
ਲੈ ਵੇਖ ਲਓ ਜਲੂਸ।
ਦੁੱਧ ਸਾਫ਼ ਕਰੋ, ਮੇਰਾ ਦੁੱਧ ਨਿਕਲ ਗਿਆ।
ਚਪੇੜਾ ਨਾ ਖਾਈ, ਚਪੇੜਾ ਨਾ ਖਾਈ, ਚੱਲ ਮੂੰਹ ਸਾਫ਼ ਕਰ।
ਸਾਫ਼ ਕਰੋ। ਸਾਫ਼।
ਉਹ ਵੀ ਕੱਢਦਾ ਪਿਆ ਕੰਜਰ ਦਾ, ਉਹ ਵੀ ਕੱਢਦਾ।
ਹੈਂ? ਉਹ ਵੇਖ, ਉਹ ਉੱਧਰ ਵੇਖਿਓ, ਉਹਨੇ ਕੱਢਤਾ ਮੂੰਹ ਚੋਂ ਸਾਰਾ ਹੀ। ਉਹ ਪੀ ਨਹੀਂ ਰਿਹਾ ਓਏ, ਉਹ ਪੀ ਨਹੀਂ ਰਿਹਾ,
ਕਾਕੇ ਵਧੀਆ
ਦੇਖਿਓ ਪੀਂਦਾ ਹੀ ਨਹੀਂ ਪਿਆ ਉਹ।
ਆ।
ਲੈਟਰਿਨ ਤੇ ਨਹੀਂ ਕਰਨੀ ਇਹਨੇ।
ਉਹ ਵੇਖਿਆ।
ਓ ਓ।
ਹਾਂਜੀ, ਤੇ ਇਹ ਕਾਕਾ ਸਾਡਾ, ਇਹਦੇ ਸੱਟ ਲੱਗ ਗਈ ਸੀ ਬਹੁਤ ਜ਼ਿਆਦਾ, ਬੈੱਡ ਤੋਂ ਡਿੱਗ ਗਈ ਹੈ ਤੇ ਰਾਤ ਤਾਂ ਤੁਹਾਨੂੰ ਪਤਾ ਬਹੁਤ ਕਰਦੀ ਹੈ, ਤੇ ਸੱਟ ਵਾਹਵਾ ਲੱਗ ਗਈ, ਇੰਨਾ ਜ਼ਿਆਦਾ, ਇੰਨਾ ਵੱਡਾ ਕੱਟ ਲੱਗ ਗਿਆ ਪਿੱਛੇ ਸਿਰ ਦੇ। ਤੇ ਫਿਰ ਲੈ ਕੇ ਇਹਨੂੰ ਰਾਤੀ ਅਸੀਂ ਭੱਜੇ ਬਾਰਾਂ, ਸਾਢੇ ਬਾਰਾਂ, ਇੱਕ ਵਜੇ। ਪਹਿਲਾਂ ਡਾਕਟਰ ਦੇ ਡਾਕਟਰ ਹੈ ਨਹੀਂ ਸੀ, ਮੁੜ ਕੇ ਫਿਰ ਇਹਨੂੰ ਲੈ ਕੇ ਗਏ ਸੀ ਹੋਸਪਿਟਲ ਲੈ ਗਏ, ਤੇ ਉੱਥੇ ਫਿਰ ਪਹਿਲਾਂ ਤਾਂ ਉਹ ਕਵੇ ਵੀ ਟਾਂਕੇ ਲਾਣੇ ਨੇ ਨਾ, ਪਹਿਲਾਂ ਕਹਿਣ ਵੀ ਟਾਂਕੇ ਲਾਣੇ ਆ ਨਾ, ਤੇ ਬਾਅਦ 'ਚ ਫਿਰ ਆਪੇ ਹੀ ਉਹਨਾਂ ਨੂੰ ਪਤਾ ਨਹੀਂ ਕੀ ਦਿਮਾਗ 'ਚ ਆਇਆ, ਕਹਿੰਦੇ ਨਹੀਂ ਚੱਲ ਇੱਦਾਂ ਹੀ ਠੀਕ ਹੋ ਜਾਊ।
ਨਹੀਂ, ਫਿਰ ਸੋਨੂ ਨੇ ਰੌਲਾ ਪਾਇਆ।
ਹਾਂ, ਉਹ ਰੌਲਾ ਪਾਇਆ ਉਹਨੇ। ਮੈਂ ਤਾਂ ਕਿਹਾ, ਮੈਂ ਡਾਕਟਰ ਨੂੰ ਮੈਂ ਕਿਹਾ ਤੈਨੂੰ ਜੋ ਸਹੀ ਲੱਗਦਾ ਭਰਾਵਾ ਕਰ ਲੈ, ਠੀਕ ਹੈ ਨਾ।
ਸੋਨੂ ਕਹਿੰਦਾ ਮੈਂ ਟਾਂਕੇ ਨਹੀਂ ਲਵਾਉਣੇ।
ਆਹੋ, ਵੀ ਟਾਂਕੇ ਨਹੀਂ ਲਗਵਾਉਣੇ ਹੈਗੇ।
ਐ ਪਈ ਗੱਲ।
ਤੇ ਫਿਰ ਟਾਂਕੇ ਤੋਂ ਮਨਾ ਕੀਤਾ। ਫਿਰ ਹੁਣ ਪੰਜ ਦਿਨ, ਚਾਰ ਦਿਨ ਲਗਾਤਾਰ ਪੱਟੀ ਕਰਾਉਣੀ ਪੈਣੀ ਹੈ। ਤੇ ਭੋਲੂ ਜਿਹੇ ਦੇ ਸੱਟ ਲੱਗ ਗਈ, ਬੜਾ ਹੀ ਜ਼ਿਆਦਾ ਤਕਲੀਫ ਹੋਈ, ਬਹੁਤ ਜ਼ਿਆਦਾ। ਦਿਲ ਕਰਦਾ ਵੀ ਸਾਡੇ ਲੱਗ ਜਾਂਦੀ, ਇਹਦੇ ਨਾ ਲੱਗਦੀ, ਨਿੱਕੇ ਜਿਹੇ ਬੱਚੇ ਦੇ। ਇੱਧਰ ਵੇਖੋ ਕੱਟੂ, ਵੇਖੋ ਸਾਡਾ ਕੀ ਕਰਦਾ ਪਿਆ, ਟਿੱਡਾ ਜਿਹਾ ਬੱਚਾ।
ਕੀ ਹੋਇਆ?
ਬੱਚਿਆਂ ਦਾ ਦੁੱਖ ਨਹੀਂ ਦੇਖਿਆ ਜਾਂਦਾ, ਸਹੀ ਗੱਲ ਹੈ।
ਰੋਟੀ ਕੀਤੀ ਨਹੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਉਹਦੇ ਵਿੱਚ। ਤੇ ਇਹ ਮੇਰਾ ਕੰਨੂ ਕਨਈਆ, ਤੇ ਅੱਜ ਮੈਂ ਨਵਾਉਣ ਚੱਲੀ ਹਾਂ, ਤੁਸੀਂ ਵੀ ਵੇਖਿਓ ਸਾਰੇ, ਠੀਕ ਹੈ? ਤੇ ਚੁੰਨੂ ਹੈਗਾ ਨਹੀਂ ਤੇ ਬਾਅਦ ਚ ਨਵਾਉਂਦੇ ਹਾਂ ਇਹਨੂੰ। ਜਦੋਂ ਚੁੰਨੂ ਆਏਗਾ ਉਦੋਂ ਅਸੀਂ ਇਹਨੂੰ ਨਵਾਵਾਂਗੇ ਤੇ ਇੱਥੇ ਬਿਠਾ ਦਿੰਦੇ ਹਾਂ।
ਫਿਰ ਇਹਦੇ ਇਹਦੇ ਕੱਪੜੇ ਵੀ ਵਿਖਾਨੀ ਆ ਮੈਂ ਕੰਨ ਇਹ ਕਿਸ਼ਨ ਦੇ ਹੈ।
ਪੱਟੀ ਵਿਖਾਈ।
ਹਾਂ, ਤੇ ਪੱਟੀ ਮੇਰੇ ਬੰਨੀ ਗਈ ਹੈ। ਰਾਤੀ ਮੈਂ ਖੇਡਦੀ ਪਈ ਸੀ ਟੇਬਲ ਤੋਂ ਟੇਬਲ ਤੋਂ ਲੈ ਕੇ ਬੈੱਡ ਤੇ, ਬੈੱਡ ਤੋਂ ਲੈ ਕੇ ਟੇਬਲ ਤੇ, ਤੇ ਡਿੱਗ ਪਈ ਮੈਂ ਤੇ ਪੂਰਾ ਖੂਨ ਨਿਕਲਣ ਲੱਗ ਪਿਆ। ਪੱਟੀ ਬੰਨੀ ਫਿਰ ਮੈਂ ਹਸਪੀਟਲ ਇੰਨਾ ਰੋਈ, ਇੰਨਾ ਰੋਈ ਨਾ, ਨਰਸ ਦਾ ਵੀ ਸਿਰ ਦਰਦ ਹੋਣ ਲੱਗ ਪਿਆ। ਕਦੋਂ ਮੈਂ ਇਹਦੇ ਪੱਟੀ ਬੰਨਾਂਗੀ? ਤੇ ਇਹਦੇ ਕੱਪੜੇ ਵਿਖਾਨੀ ਆ ਮੈਂ ਤੁਹਾਨੂੰ। ਮੰਮਾ, ਫੜਿਓ ਇੱਕ ਮਿੰਟ, ਤੇ ਮੈਂ ਵਿਖਾਨੀ ਆ ਕੱਪੜੇ। ਦੇਖੋ, ਇੱਕ ਤੇ ਇਹ ਮੈਂ ਨਵਾਂ ਸੂਟ ਲੈ ਕੇ ਆਈ ਸੀ, ਇਹਦੇ ਨਾਲ ਦੀ ਟੀ-ਸ਼ਰਟ ਮੈਂ ਉਹਦੇ ਪਾਤੀ ਹੈ ਨਿੱਕਰ ਨਾਲ, ਇਹ ਵੱਡੀ ਸੀ। ਤੇ ਇਹ ਦੂਸਰਾ ਯੈਲੋ ਕਲਰ ਦਾ, ਤੇ ਇਹ ਪਿੰਕ ਕਲਰ ਦੀ, ਤੇ ਥੱਲੇ ਵਿਛਾਉਣ ਲਈ। ਤੇ ਹੁਣ ਅਸੀਂ ਹੁਣ ਅਸੀਂ ਇਹਨੂੰ ਸਮੇਟ ਕੇ ਕੁਛ ਗੱਲਾਂ ਬਾਤਾਂ ਕਰ ਲੈਂਦੇ ਹਾਂ। ਤੇ ਹੁਣ ਨਾ ਮਿਲਦੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।
ਹਾਂਜੀ, ਹੁਣ ਤੇ ਫਰਕ ਏ। ਤੇ ਇਹ ਧੋਏ ਹੋਏ ਨੇ। ਹਾਂਜੀ, ਤੇ ਹੁਣ ਉਹੀ ਵਲੌਗ ਨੂੰ ਕੰਟੀਨਿਊ ਕਰਨੇ ਆ। ਸ਼ਾਇਦ ਕੱਲ ਘੱਟ ਬਣਿਆ ਸੀ, ਪਤਾ ਨਹੀਂ। ਜੇ ਨਾ ਘੱਟ ਬਣਿਆ ਹੋਵੇ, ਅਗਲਾ ਵਲੌਗ ਸ਼ੁਰੂ ਕਰਨਾ ਹੋਵੇ, ਫਿਰ ਸਵਾਗਤ ਹੈ ਸਾਰਿਆਂ ਨੂੰ ਨਵੇਂ ਵਲੌਗ 'ਚ। ਹੈ ਆਈ ਜਾਣ ਦੇ, ਕੋਈ ਗੱਲ ਨਹੀਂ। ਜਿਵੇਂ ਕੱਲ ਸੁੱਕ ਗਏ ਨੇ, ਉਵੇਂ ਅੱਜ ਸੁੱਕ ਜਾਣਗੇ। ਤੇ ਹੁਣ ਅਸੀਂ ਛੱਤ ਤੇ, ਕੱਲ ਮੈਂ ਕੁਝ ਕੱਪੜੇ ਧੋਏ ਸੀ ਪਰ ਮੀਂਹ ਆ ਗਿਆ ਸੀ, ਤਾਂ ਕਰਕੇ ਅੱਧੇ ਛੱਡਤੇ ਸੀ, ਤੇ ਉਹ ਅਸੀਂ ਸੁਕਾ ਲਏ ਨੇ ਧੁੱਪ ਧੁੱਪ ਲਗਵਾ ਕੇ। ਤੇ ਹੁਣ ਥੋੜੇ ਜਿਹੇ ਜਿਹੜੇ ਰਹਿ ਗਏ ਸੀ, ਹੁਣ ਧੋਣ ਲੱਗੇ ਆ। ਤੇ ਇਹ ਪਰੀ ਦਾ ਪਿੱਛੇ ਤੁਸੀਂ ਵੇਖ ਹੀ ਸਕਦੇ ਹੋ, ਐਨੇ ਕੱਲ ਸ਼ਰਾਰਤਾਂ ਕਰਦੀ ਨੇ ਥੋੜੀ ਜਿਹੀ ਸੱਟ ਲਗਵਾ ਲਈ ਸੀ।
ਪਿੱਛੇ ਤੋਂ ਐਨੀ ਲਗਾਈ।
ਤੇ ਇੱਧਰ ਦੇ ਕਰ। ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ, ਵੈਸੇ ਡਾਕਟਰ ਨੇ ਕਿਹਾ ਬਸ ਥੋੜੀ ਜਿਹੀ ਹਲਕੀ ਜਿਹੀ ਸੱਟ ਲੱਗੀ ਹੈ ਇਹਦੇ। ਤੇ ਹੁਣ ਟੇਕ ਕੇ ਤੇ ਫੇਰ ਨਹੀਂ ਬਹਿੰਦੀ ਹੈਗੀ। ਟੇਬਲ ਤੋਂ ਬੈੱਡ, ਬੈੱਡ ਤੋਂ ਟੇਬਲ ਤੇ ਨਾ ਛਾਲ ਮਾਰਦੀ ਪਈ ਸੀ, ਇਹ ਜੰਪ ਕਰਦੀ ਸੀ, ਤਾਂ ਕਰਕੇ ਇਹਦੇ ਏਦਾਂ ਸੱਟ ਲੱਗ ਗਈ ਹੈ। ਉਹ ਬੈੱਡ ਦੀ ਅੱਸੀ ਜਿਹੀ ਲੱਗੀ ਐਨ ਜ਼ੋਰ ਕੇ। ਤੇ ਬਾਕੀ ਹੁਣ ਠੀਕ ਹੈ। ਤੇ ਸਾਰਾ ਦਿਨ ਐਵੇਂ ਨਿਕਲ ਗਿਆ ਬਸ ਕੰਮ ਕਾਰ ਦੇ ਵਿੱਚ, ਤੇ ਸੌਂ ਲਿਆ ਤੇ ਕਾਕੇ ਨੂੰ ਸਾਂਭ ਲਿਆ। ਅੱਜ ਰਾਜ ਸੁੱਤਾ ਪਿਆ ਨੀਚੇ, ਉਹ ਸੁੱਤਾ ਪਿਆ। ਤੇ ਇਹ ਫੇਰ ਨਹੀਂ ਟਿਕਦੀ ਹੈਗੀ। ਇਹਨੂੰ ਕਿਹਾ ਸੀ ਆਰਾਮ ਕਰ ਲੈ, ਰੈਸਟ ਕਰ ਲੈ, ਪਰ ਨਾ।
ਕਣੀਆਂ ਪੈਂਦੀਆਂ ਪਈਆਂ ਨੇ, ਬਣਿਆ ਵੀ ਬਹੁਤ ਹੋਇਆ ਵੈ, ਬਹੁਤ ਨੁਕਸਾਨ ਕਰ ਰਿਹਾ ਹੁਣ। ਕੱਲ ਉਸ ਦਿਨ ਕੱਲ ਵੀ ਮੈਂ ਮੀਂਹ 'ਚ ਧੋਏ ਕੱਪੜੇ, ਅੱਜ ਫੇਰ ਮੀਂਹ 'ਚ ਧੋਣੇ ਪੈਣੇ ਨੇ, ਪਰ ਬਾਅਦ 'ਚ ਸੁੱਕ ਜਾਂਦੇ ਨੇ, ਫਾਇਦਾ ਹੀ ਹੈ। ਸਭ ਆਪੋ ਆਪਣੇ ਅੰਦਰਾਂ 'ਚ ਵੜ ਗਏ ਨੇ, ਮੈਂ ਰਹਿ ਗਈ ਹਾਂ ਇਕੱਲੀ। ਤੇ ਮੈਂ ਉੱਤੇ ਛੱਤ ਤੇ ਚਾਹ ਦਾ ਆਨੰਦ ਮਾਣ ਰਹੀ ਹਾਂ ਨਾਲ ਨਾਲ ਕੱਪੜੇ ਧੋਂਦੀ ਧੋਂਦੀ। ਇਹ ਦੇਖੋ ਬਾਰਿਸ਼। ਹਾਂਜੀ, ਤੇ ਹੁਣ ਇੱਧਰ ਅਧਿਰਾਜ ਦੇ ਮਾਲਿਸ਼ ਕੀਤੀ ਹੈ ਤੇ ਹੁਣ ਤਿਆਰ ਰੈਡੀ ਸ਼ੈਡੀ ਹੋ ਗਿਆ। ਇੱਕ ਮਿੰਟ, ਇੱਕ ਮਿੰਟ, ਐ ਵੇਖੋ, ਪਰ ਇਹ ਰੋ ਰਿਹਾ। ਮੰਮੀ ਚੱਕਿਓ ਮਾੜਾ ਜਿਹਾ।
ਇੱਕ ਮਿੰਟ।
ਤੇ ਇੱਧਰ ਵੇਖੋ ਸ਼ਬਰੀਤ ਦੇ ਇੰਤਜ਼ਾਮ। ਸ਼ਬਰੀਤ ਨੇ ਨਾਕਾ ਲਾਇਆ ਹੋਇਆ ਇੱਥੇ, ਦੋ ਚੂਹੀਆਂ ਬੈੱਡ ਦੇ ਥੱਲੇ ਵੜੀਆਂ ਹੋਈਆਂ ਨੇ, ਐ ਨੀਲੇ ਜਿਹੇ ਬੈੱਡ ਦੇ ਥੱਲੇ। ਕਹਿੰਦੀਆਂ ਪਰਚੀ ਕਟਾਏ ਬਿਨਾਂ ਮੈਂ ਅੰਦਰ ਨਹੀਂ ਜਾਣ ਦੇਣਾ। ਕਹਿੰਦੀ ਕਹਿੰਦੀ ਪਰਚੀ ਕਟਾਓ ਫਿਰ ਜਾਣ ਦੇਵਾਂ। ਕਿੰਨੇ ਰੁਪਏ ਦੀ ਪਰਚੀ ਹੈ?
ਜਿੰਨੇ ਵੀ ਦੇ ਜਾਣ, ਪਰ ਦੱਸ ਕੇ ਜਾਣ।
ਇੱਧਰ ਇਹ ਲਾਤਾ, ਇੱਧਰ ਵੀ ਪੱਕਾ ਇੰਤਜ਼ਾਮ ਕਰਤਾ ਨਾ ਆਪਾਂ। ਇੱਧਰ ਵੇਖੋ ਇਹਦਾ ਰੋਣਾ।
ਡੈਡੀ ਤੇਰਾ ਚਲੇ ਗਏ।
ਤੇ ਹੁਣ ਲਾਈਟ ਆ ਗਈ, ਪਾਣੀ ਵੀ ਆ ਗਿਆ, ਮੈਂ ਜਾਵਾਂ ਛੱਤ ਤੇ। ਫੜਿਓ ਇਹਨੂੰ, ਚੱਕ ਸ਼ਬਰੀਤ,
ਕੋਈ ਕਿੰਨੇ ਟਾਈਮ ਕੱਢਾਂਗਾ। ਇਹ ਕੀ ਫਸਾਇਆ ਵਿੱਚ ਗੁੱਸਾ ਜਿਹਾ?
ਤੇਰੇ ਭਾਜੀ ਦਾ ਹੋਏ। ਇੱਧਰ ਵੇਖੋ ਰੋਣਾ ਕਿਵੇਂ ਦਾ ਇਹਦਾ।
ਚੱਕ ਕੇ ਦਾ ਰਹਿਣ ਦੇ, ਉਹ ਫਸਿਆ ਤੇ ਛੱਡ ਦੇ।
ਕਾਕੇ ਅਧਿਰਾਜ ਬਾਬੂ ਓਏ, ਏ ਓਏ ਅਧਿਰਾਜ ਓਏ, ਉਹ ਦੋ ਦਿਨ, ਉਹ ਦੋ ਦਿਨ।
ਚੱਕ ਨਹੀਂ ਨਿੱਕ ਦਿੱਤਾ।
ਹਾਂਜੀ, ਤੇ ਹੁਣ ਚੁੰਨੂ ਗਿਆ ਸੀ ਕਿਤੇ ਘੁੰਮਣ ਵਾਸਤੇ। ਚੁੰਨੂ ਕਿੱਥੇ ਗਿਆ ਸੀ?
ਫਲੋਰ।
ਤੇ ਚੁੰਨੂ ਫਿਲੌਰ ਗਿਆ ਸੀ, ਉੱਥੇ ਮੇਰੇ ਤੇ ਸ਼ੁਭਰੀਤ ਵਾਸਤੇ ਨਾ ਚੀਜ਼ ਲੈ ਕੇ ਆਇਆ। ਵੇਖੋ ਇੱਧਰ, ਮੇਰੇ ਲਈ ਕੁਲਚਾ ਲੈ ਕੇ ਆਇਆ ਤੇ ਸ਼ੁਭਰੀਤ ਲਈ ਸਮੋਸਾ ਲੈ ਕੇ ਆਇਆ। ਵਾਹ ਵਾਹ ਵਾਹ, ਐਵੇਂ ਦਾ ਦੇਵਰ ਰੱਬ ਸਭ ਨੂੰ ਦਵੇ, ਪਰ ਸ਼ੁਰੂਆਤ ਸਾਡੇ ਤੋਂ ਹੀ ਕਰੇ। ਕਿਉਂ ਸ਼ੁ ਚੁੰਨੂ, ਹੈ ਨਾ? ਤੇ ਮੈਨੂੰ ਭੁੱਖ ਬੜੀ ਲੱਗੀ ਸੀ ਵੈਸੇ ਵੀ, ਪਰ thank you ਭਰਾ ਹੈ, thank you, thank you so much.
Welcome.
ਤੇ ਹੁਣ ਖਾਣੇ ਆਪਾਂ ਤੇ ਸ਼ਬਰੀਤ ਨੂੰ ਥੱਲੇ ਭੇਜ ਦੇਣੀ ਆ, ਹੁਣੇ ਗਈ ਨੀਚਿਓਂ, ਉੱਪਰੋਂ ਸੋਰੀ, ਨੀਚੇ ਨੂੰ ਗਈ ਹੈ।
ਤੁਸੀਂ ਆਪਣਾ ਲੈ ਲਓ, ਮੈਂ ਦੇਖ ਰਿਹਾ।
ਠੀਕ ਹੈ ਜੀ,
ਠੀਕ ਹੈ, ਲੈ ਲਓ, ਲੈ ਲਓ। ਭਾਬੀ ਜੀ ਨੂੰ ਬੋਲੋਗੇ ਨਾ ਮੈਨੂੰ ਤਾਂ।
ਲੈ ਜਾ। ਪੁੱਛ ਲੈ ਉਹਨੂੰ ਵੀ ਜੇ ਕੁਲਚਾ ਲੈਣਾ ਅੱਧਾ ਤੇ ਦੇ ਦਾ ਭਾਬੀ ਨੂੰ,
ਭਾਬੀ ਜੀ, ਕੁਲਚਾ ਲੈਣਾ ਹੈ? ਹੂੰ।
ਕਿ ਸਮੋਸਾ ਖਾਣਾ ਹੈ?
ਨਾ।
ਨਾਰਾਜ਼ ਆ, ਮੈਂ ਮਨਾ ਕੇ।
ਮਨਾ ਲਾ, ਮਨਾ ਲਾ। ਸ਼ੁਭਰੀਤ ਨਾਰਾਜ਼ ਹੋ ਗਈ ਇਹਦੇ ਨਾਲੋਂ। ਇਹ ਲੈ ਕੇ ਆਇਆ ਚੀਜ਼ ਫਟਾਫਟ, ਕਹਿੰਦਾ ਮੈਨੂੰ ਲੱਭਦਾ ਪਿਆ ਸੀ ਵੀ ਵੱਡੀ ਭਾਬੀ ਕਿੱਥੇ ਹੈ। ਉਹ ਕਹਿੰਦੀ ਮੈਨੂੰ ਦੇ ਦੇ, ਵੀ ਮੈਂ ਨਹੀਂ ਖੜੀ ਹੈਗੀ ਕੋਲ, ਤਾਂ ਕਰਕੇ ਉਹ ਨਾਰਾਜ਼ ਹੋ ਗਿਆ, ਕਹਿੰਦਾ ਵੀ ਵੱਡੀ ਭਾਬੀ ਨੂੰ ਹੀ ਦੇਣਾ ਹੈ। ਤੇ ਉਹ ਗੁੱਸਾ ਹੋ ਗਿਆ ਹੁਣ, ਗੁੱਸਾ ਹੋ ਗਈ ਹੈ ਸ਼ੁਭਰੀਤ ਉਹਦੇ ਤੋਂ। ਤੇ ਮੈਂ ਹੁਣ ਆਨੰਦ ਉਠਾਉਂਦੀ ਹੋਈ ਕੁਲਚੇ ਦਾ। ਯੈ ਯੈ।